ਪੰਜਾਬ ਦੇ ਵਿੱਚ ਹੜ੍ਹ ਦੇ ਕਰਕੇ ਹੁਣ ਤੱਕ ਚੌਦਾਂ ਸੌ ਦੇ ਕਰੀਬ ਪਿੰਡ ਆ ਜਿਹੜੇ ਉਹ ਮਾਰ ਦੇ ਵਿੱਚ ਆ ਗਏ ਆ ਤੇ ਕਈ ਪਿੰਡਾਂ ਦੇ ਵਿੱਚ ਇੰਨਾ ਕੁ ਪਾਣੀ ਆ ਜਿਹੜਾ ਸ਼ਬਦਾਂ ਦੇ ਰਾਹੀਂ ਬਿਆਨ ਕੀਤਾ ਨਹੀਂ ਜਾ ਸਕਦਾ। ਅੱਠ ਅੱਠ ਨੌ ਨੌ ਦਸ ਦਸ ਫੁੱਟ ਹਾਲੇ ਵੀ ਕਈ ਪਿੰਡਾਂ ਦੇ ਵਿੱਚ ਪਾਣੀ ਇਸ ਵੇਲੇ ਫਿਰਦਾ। ਪਾਣੀ ਕੁਝ ਕੁ ਥਾਵਾਂ ਦੇ ਉੱਤੇ ਥੋੜ੍ਹਾ ਜਿਹਾ ਘਟਿਆ, ਪਰ ਕਈ ਥਾਵਾਂ ਦੇ ਉੱਤੇ ਪਾਣੀ ਵਧਿਆ ਵੀ ਆ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਹੁਣ ਤੱਕ ਬੱਤੀ ਲੋਕਾਂ ਦੀ ਮੌਤ ਹੋ ਚੁੱਕੀ ਆ। ਤੀਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਪਸ਼ੂ ਮਰ ਚੁੱਕੇ ਆ। ਚੌਥੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਸੈਂਕੜੇ ਘਰ ਹੁਣ ਤੱਕ ਢਹਿ ਢੇਰੀ ਹੋ ਚੁੱਕੇ ਆ। ਤੇ ਪੰਜਵੀਂ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਅਰਬਾਂ ਰੁਪਈਏ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ। ਹਰ ਰੋਜ਼ ਰਾਤੋਂ ਰਾਤ ਇਹ ਖਬਰਾਂ ਆਉਂਦੀਆਂ ਕਿ ਇੰਨੇ ਪਿੰਡ, ਇੰਨੇ ਦਰਜਨ ਪਿੰਡ ਹੋਰ ਪਾਣੀ ਦੀ ਮਾਰ ਦੇ ਵਿੱਚ ਆ ਗਏ, ਫਲਾਣੇ ਡੈਮ ਦੇ ਵਿੱਚੋਂ ਇੰਨਾ ਪਾਣੀ ਛੱਡਿਆ ਗਿਆ ਜਿਹਦੇ ਕਰਕੇ ਫਲਾਣੇ ਫਲਾਣੇ ਪਿੰਡ ਡੁੱਬੇ, ਫਲਾਣੇ ਫਲਾਣੇ ਕਸਬੇ ਡੁੱਬ ਗਏ ਆ। ਲੰਘੇ ਕੱਲ੍ਹ ਵੀ ਇਹੋ ਜਿਹੀਆਂ ਖਬਰਾਂ ਆਈਆਂ, ਕਿਉਂਕਿ ਹੁਣ ਜਦੋਂ ਘੱਗਰ ਦੇ ਵੱਲੋਂ ਮਾਰ ਸ਼ੁਰੂ ਕੀਤੀ ਗਈ ਹੈ ਤਾਂ ਉਧਰਲੇ ਪਿੰਡਾਂ ਦਾ ਵੀ ਖਾਸਾ ਨੁਕਸਾਨ ਹੋਣਾ ਸ਼ੁਰੂ ਹੋਇਆ। ਇਸ ਵੇਲੇ ਸਤਲੁਜ, ਰਾਵੀ ਤੇ ਬਿਆਸ ਦੇ ਵੱਲੋਂ ਜਿਹੜਾ ਕਹਿਰ ਢਾਇਆ ਜਾ ਰਿਹਾ ਉਹ ਸ਼ਬਦਾਂ ਦੇ ਰਾਹੀਂ ਬਿਆਨ ਕਰਨਾ ਔਖਾ। ਲੰਘੇ ਕੱਲ੍ਹ ਮੇਰੇ ਕੁਝ ਕੁ ਸਾਥੀ ਨੇ ਜਿਹੜੇ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਆਏ ਆ, ਗੌਰ ਦੇ ਨਾਲ ਇਹ ਬੇਨਤੀ ਸੁਣਿਓ। ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵੱਲ ਜਾ ਕੇ ਆਏ ਆ, ਸੁਲਤਾਨਪੁਰ ਲੋਧੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਆਏ ਆ, ਰਮਦਾਸ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਆਏ ਆ, ਰਮਦਾਸ ਪਿੰਡ ਦੇ ਵੱਲ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਭੈਣਾਂ ਵੀਰਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਮਾਤਾਵਾਂ ਨਾਲ ਗੱਲਬਾਤ ਕਰਕੇ ਆਏ ਆ, ਲੰਗਰ ਦੀ ਕੋਈ ਵੀ ਕਮੀ ਨਹੀਂ ਆ, ਲੰਗਰ ਬਹੁਤ ਉੱਥੇ ਪਹੁੰਚ ਚੁੱਕਿਆ, ਲੰਗਰ ਵੇਸਟ ਨਾ ਹੋਵੇ ਇਸ ਕਰਕੇ ਇਹ ਬੇਸ਼ੱਕ ਥੋੜ੍ਹਾ ਜਿਹਾ ਘਟਾ ਦਿੱਤਾ ਜਾਵੇ। ਪਾਣੀ ਦੀ ਤੁਹਾਡੀ ਕਿਰਪਾ ਦੇ ਨਾਲ ਕੋਈ ਵੀ ਕਮੀ ਨਹੀਂ ਆ, ਬਹੁਤ ਸੰਗਤ ਨੇ ਪਾਣੀ ਦੀ ਸੇਵਾ ਕਰ ਦਿੱਤੀ ਆ। ਜਿੱਥੇ ਜਿੱਥੇ ਵੀ ਟਰਾਲੀਆਂ ਦੇ ਵਿੱਚ ਆਪਣੇ ਪੰਜਾਬੀ ਪਿਆਰੇ ਵੀਰ ਬੈਠੇ ਆ, ਮਜਬੂਰੀਆਂ ਦੇ ਵਿੱਚ ਰਾਤਾਂ ਕੱਟ ਰਹੇ ਆ, ਉੱਥੇ ਲੰਗਰ ਦੀ ਤੇ ਪਾਣੀ ਦੀ ਕੋਈ ਕਮੀ ਨਹੀਂ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਵਾਲੇ ਪਾਸੇ ਤਿੰਨ ਚਾਰ ਚੀਜ਼ਾਂ ਦੀ ਲੋੜ ਆ, ਕਿਰਪਾ ਕਰਕੇ ਸਾਡਾ ਇਹ ਸੁਨੇਹਾ ਪਹੁੰਚਾ ਦਿਓ। ਇੱਕ ਤਾਂ ਔਰਤਾਂ ਨੂੰ ਸੈਨੀਟਰੀ ਪੈਡ ਚਾਹੀਦੇ ਆ, ਦੂਜਾ ਬੱਚਿਆਂ ਵਾਸਤੇ ਡਾਈਪਰ ਚਾਹੀਦੇ ਆ, ਤੀਜਾ ਪਸ਼ੂਆਂ ਵਾਸਤੇ ਦਵਾਈਆਂ ਚਾਹੀਦੀਆਂ, ਚੌਥਾ ਪਸ਼ੂਆਂ ਵਾਸਤੇ ਚਾਰਾ ਚਾਹੀਦਾ, ਬੰਦਿਆਂ ਦੀਆਂ ਦਵਾਈਆਂ ਵੀ ਚਾਹੀਦੀਆਂ, ਕਿਉਂਕਿ ਪਿਛਲੇ ਦਸ ਦਸ ਦਿਨਾਂ ਤੋਂ ਪਸ਼ੂ ਆ ਜਿਹੜੇ ਉਹ ਪਾਣੀ ਦੇ ਵਿੱਚ ਖੜ੍ਹੇ ਆ, ਚਿੱਕੜ ਦੇ ਵਿੱਚ ਖੜ੍ਹੇ ਆ, ਇਸ ਕਰਕੇ ਉਹਨਾਂ ਦੇ ਪੈਰ ਗਲਣੇ ਸ਼ੁਰੂ ਹੋ ਚੁੱਕੇ ਆ, ਪਸ਼ੂ ਬਿਮਾਰ ਹੋਣੇ ਸ਼ੁਰੂ ਹੋ ਚੁੱਕੇ ਆ। ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਈ ਬਿਮਾਰੀਆਂ ਫੈਲ ਸਕਦੀਆਂ, ਮਹਾਮਾਰੀ ਫੈਲ ਸਕਦੀ ਆ। ਇਸ ਕਰਕੇ ਉੱਥੇ ਇਹਨਾਂ ਚੀਜ਼ਾਂ ਦੀ ਲੋੜ ਆ ਵੀ ਜੇਕਰ ਤੁਸੀਂ ਪਹੁੰਚਾਉਣਾ ਹੀ ਆ ਕਿਸੇ ਵੀ ਥਾਂ ਦੇ ਉੱਤੇ, ਚਾਰਾ ਲੈ ਕੇ ਜਾਓ, ਪਸ਼ੂਆਂ ਦਾ ਅਚਾਰ ਲੈ ਕੇ ਚਲੇ ਜਾਓ, ਤੁਸੀਂ ਉੱਥੇ ਪਸ਼ੂਆਂ ਦੀਆਂ ਦਵਾਈਆਂ ਲੈ ਕੇ ਚਲੇ ਜਾਓ, ਔਰਤਾਂ ਦੇ ਲਈ ਸੈਨੀਟਰੀ ਪੈਡ ਲੈ ਜਾਓ, ਉਸ ਥਾਂ ਦੇ ਉੱਤੇ ਡਾਈਪਰ ਲੈ ਜਾਓ, ਜਾਂ ਜਿਹੜੀਆਂ ਵੀ ਹੋਰ ਰੋਜ਼ਮੱਰਾ ਦੀ ਵਰਤੋਂ ਵਾਲੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਲੰਗਰ ਬਹੁਤ ਸਾਰੇ ਭੈਣਾਂ ਵੀਰਾਂ ਨੇ ਪਹੁੰਚਾਤਾ, ਪਾਣੀ ਬਹੁਤ ਸਾਰੀਆਂ ਥਾਵਾਂ ਤੇ ਪਹੁੰਚਾਤਾ, ਪਾਣੀ ਦੀਆਂ ਬੋਤਲਾਂ ਪਹੁੰਚਾਤੀਆਂ। ਇਸ ਕਰਕੇ ਇਹਨਾਂ ਦੀ ਗਿਣਤੀ ਘਟਾ ਦਿਓ ਤੇ ਜਿਹੜੀਆਂ ਚੀਜ਼ਾਂ ਦੀ ਬੇਨਤੀ ਕੀਤੀ ਹੈ ਇਹ ਥੋੜ੍ਹੀਆਂ ਜਿਹੀਆਂ ਵਧਾ ਦਿਓ। ਦੂਜੀ ਬੇਨਤੀ ਇਹ ਆ, ਪੰਜਾਬੀ ਪੰਜਾਬ ਦੀ ਬਹੁਤ ਮਦਦ ਕਰ ਰਹੇ ਆ, ਪੰਜਾਬੀ ਪੰਜਾਬ ਨੂੰ ਬਚਾਉਣ ਦੇ ਲਈ ਦਿਨ ਰਾਤ ਲੱਗੇ ਹੋਏ ਆ। ਰਾਤਾਂ ਦੇ ਵੇਲੇ ਵੀ ਟਰਾਲੀਆਂ ਦੇ ਵਿੱਚ ਆ, ਦਿਨ ਦੇ ਵੇਲੇ ਵੀ ਟਰਾਲੀਆਂ ਦੇ ਵਿੱਚ ਆ। ਜਦੋਂ ਕਿਸਾਨ ਅੰਦੋਲਨ ਸੀ ਉਦੋਂ ਵੀ ਇਹ ਟਰਾਲੀਆਂ ਘਰ ਬਣੀਆਂ ਤੇ ਇਸ ਵੇਲੇ ਵੀ ਇਹੀ ਟਰਾਲੀਆਂ ਘਰ ਬਣੀਆਂ ਜਿਹੜੀਆਂ ਸੜਕਾਂ ਦੇ ਫੁੱਟਪਾਥਾਂ ਦੇ ਉੱਤੇ ਖੜੀਆਂ।
ਇਹੀ ਰਸੋਈ ਆ, ਇਹੀ ਘਰ ਆ, ਇਹਦੇ ਵਿੱਚ ਹੀ ਦਾਣੇ ਆ, ਇਹਦੇ ਵਿੱਚ ਹੀ ਸਾਰਾ ਕੁਝ ਆ ਰੋਜ਼ਮੱਰਾ ਦੀ ਵਰਤੋਂ ਵਾਲਾ। ਇਸ ਕਰਕੇ ਇਹ ਟਰਾਲੀਆਂ, ਇਹ ਟਰੈਕਟਰ ਸਲਾਮਤ ਰਹਿਣ, ਇਹਨਾਂ ਟਰੈਕਟਰਾਂ ਵਾਲੇ ਸਲਾਮਤ ਰਹਿਣ, ਇਹਦੀ ਕਾਮਨਾ ਕਰਦੇ ਆ। ਲੰਘੇ ਕੱਲ੍ਹ ਹੋਇਆ ਕੀ ਕੀ ਆ ਪਿਛਲੇ ਚੌਵੀ ਘੰਟਿਆਂ ਦੇ ਵਿੱਚ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਗੁਲਾਬ ਚੰਦ ਕਟਾਰੀਆ ਸਾਹਿਬ ਦੇ ਨਾਲ ਜਿਹੜੇ ਕਿ ਰਾਜਪਾਲ ਨੇ, ਇਹਨਾਂ ਦੇ ਨਾਲ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਆ, ਹਾਲਾਤ ਦੇ ਬਾਰੇ ਜਾਣਿਆ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਗੱਲਬਾਤ ਕੀਤੀ ਆ ਫੋਨ ਦੇ ਉੱਤੇ ਭਗਵੰਤ ਮਾਨ ਹੋਰਾਂ ਦੇ ਨਾਲ। ਉਹਨਾਂ ਨੇ ਕਿਹਾ ਜੀ ਕਿ ਅਸੀਂ ਪੰਜਾਬ ਦੀ ਮਦਦ ਕਰਾਂਗੇ, ਪਰ ਇੱਕ ਤਾਂ ਉਹ ਹਿੱਸਾ ਜਿਹੜਾ ਕਿ ਸਿੱਧੇ ਤੌਰ ਦੇ ਉੱਤੇ ਹੜ੍ਹ ਦੀ ਮਾਰ ਦੇ ਵਿੱਚ ਆ ਗਿਆ ਵੀ ਇੰਨੇ ਪਿੰਡ ਡੁੱਬ ਗਏ, ਆਹ ਕੁਛ ਹੋ ਗਿਆ, ਕਿਸ਼ਤੀਆਂ ਰਾਹੀਂ ਲੋਕ ਫਿਰਦੇ ਆ। ਇੱਕ ਉਹ ਹਿੱਸਾ ਜਿੱਥੇ ਸਿੱਧੇ ਤੌਰ ਦੇ ਉੱਤੇ ਨਾਲੇ ਟੁੱਟ ਕੇ, ਬੰਨ੍ਹ ਟੁੱਟ ਕੇ ਨਹੀਂ ਆਏ, ਪਾਣੀ ਨਹੀਂ ਆਇਆ, ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਛੱਤਾਂ ਡਿੱਗ ਰਹੀਆਂ। ਲੰਘੇ ਕੱਲ੍ਹ ਕਈ ਲੋਕਾਂ ਦੀ ਮੌਤ ਛੱਤਾਂ ਡਿੱਗਣ ਕਰਕੇ ਹੋਈ ਆ। ਲੰਘੇ ਕੱਲ੍ਹ ਕਈ ਲੋਕਾਂ ਦੀ ਮੌਤ ਵੱਖ-ਵੱਖ ਸ਼ਹਿਰਾਂ ਦੇ ਵਿੱਚ ਟੋਬਿਆਂ ਦੇ ਵਿੱਚ ਡੁੱਬਣ ਦੇ ਕਰਕੇ ਹੋਈ ਆ। ਮਾਨਸਾ ਦੇ ਵਿੱਚ ਇੱਕ ਕੱਚਾ ਘਰ ਡਿੱਗਿਆ, ਬਲਜੀਤ ਸਿੰਘ, ਉਹਨਾਂ ਦੀ ਉਮਰ ਪੈਂਤੀ ਸਾਲ ਤੇ ਦਸ ਸਾਲ ਉਮਰ ਉਹਨਾਂ ਦੇ ਭਤੀਜੇ ਗੁਰਜੋਤ ਸਿੰਘ ਦੀ, ਇਹਨਾਂ ਦੋਹਾਂ ਦੀ ਮੌਤ ਹੋ ਗਈ ਆ। ਯਾਨੀ ਕਿ ਚਾਚੇ ਭਤੀਜੇ ਦੀ ਲੰਘੇ ਕੱਲ੍ਹ ਮਾਨਸਾ ਦੇ ਵਿੱਚ ਕੱਚਾ ਘਰ ਡਿੱਗਣ ਦੇ ਕਰਕੇ ਮੌਤ ਹੋਈ ਆ। ਫਿਰ ਅਗਲੀ ਗੱਲ ਹੈ ਜੀ ਕਿ ਲੁਧਿਆਣੇ ਦੇ ਵਿੱਚ ਨਿਊ ਪ੍ਰੀਤ ਨਗਰ ਆ, ਗਲੀ ਨੰਬਰ ਚਾਰ, ਇੱਥੇ ਪਤਾ ਲੱਗਾ ਜੀ ਛੱਤ ਡਿੱਗੀ ਆ, ਅੱਠ ਸਾਲਾ ਬੱਚੇ ਦੀ ਮੌਤ ਹੋਈ ਆ। ਲੁਧਿਆਣਾ ਦੇ ਵਿੱਚ ਇੱਕ ਪਿੰਡ ਹੈ ਜੀ ਸੰਗੋਵਾਲ, ਉਹ ਸੰਗੋਵਾਲ ਜਿੱਥੋਂ ਦਾ ਮਿਰਜ਼ਾ ਸੰਗੋਵਾਲੀਆ ਹੋਇਆ, ਉਹ ਮਿਰਜ਼ਾ ਸੰਗੋਵਾਲੀਆ ਜਿਹਨੇ ਕੱਢ ਦੂੰ ਤੇਰੀਆਂ ਰੜਕਾਂ ਬਾਪੂ ਦਾ ਖੂੰਡਾ ਗਾਣਾ ਲਿਖਿਆ ਸੀ। ਉਸ ਪਿੰਡ ਸੰਗੋਵਾਲ ਦੇ ਵਿੱਚ ਇੱਕ ਘਰ ਦੇ ਵਿੱਚ ਕਰੰਟ ਆ ਗਿਆ, ਦੋ ਭਰਾਵਾਂ ਦੀ ਮੌਤ ਹੋ ਗਈ ਹੈ। ਛੋਟੇ ਭਰਾ ਨੂੰ ਕਰੰਟ ਲੱਗਿਆ, ਵੱਡੇ ਭਰਾ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਦੋਵਾਂ ਦੀ ਮੌਤ ਹੋ ਗਈ। ਇੱਕ ਦਾ ਨਾਂ ਤੇਜਵੰਤ ਸਿੰਘ ਆ, ਦੂਜੇ ਦਾ ਨਾਂ ਮਨਜੋਤ ਸਿੰਘ ਆ। ਪਤਾ ਲੱਗਾ ਜੀ ਕਿ ਲੰਘੇ ਕੱਲ੍ਹ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਇੱਕ ਇਮਾਰਤ ਢਹਿ ਗਈ, ਜਿਹਦੇ ਕਰਕੇ ਚਾਰ ਗੱਡੀਆਂ ਥੱਲੇ ਆ ਗਈਆਂ ਤੇ ਕਪੂਰਥਲਾ ਦੇ ਵਿੱਚ ਅੱਸੀ ਸਾਲ ਪੁਰਾਣੀ ਇੱਕ ਇਮਾਰਤ ਡਿੱਗ ਪਈ ਆ। ਇਹ ਵੀ ਪਤਾ ਲੱਗਾ ਜੀ ਕਿ ਅੰਮ੍ਰਿਤਸਰ ਦੇ ਵਿੱਚ ਮਾਛੀਵਾਲ ਪਿੰਡ ਦੇ ਵਿੱਚ ਸੱਠ ਸਾਲਾ ਕਿਸਾਨ ਅਜੀਤ ਸਿੰਘ ਪਾਣੀ ਦੇ ਵਿੱਚ ਡੁੱਬ ਗਿਆ। ਤੇ ਇਹ ਵੀ ਪਤਾ ਲੱਗਾ ਵੀ ਬਿਆਸ ਦੇ ਵਿੱਚ ਡੇਰੇ ਦੇ ਨੇੜੇ, ਡੇਰਾ ਬਿਆਸ ਦੇ ਨੇੜੇ ਰਾਹਤ ਕੰਮਾਂ ਦੇ ਵਿੱਚ ਇੱਕ ਬਲਵਿੰਦਰ ਸਿੰਘ ਨਾਂ ਦਾ ਨੌਜਵਾਨ ਜਿਹੜਾ ਕਿ ਦੁੱਗਰੀ ਵੱਲ ਦਾ, ਉਹਦੇ ਵੱਲੋਂ ਸੇਵਾ ਕੀਤੀ ਜਾ ਰਹੀ ਸੀ, ਬੋਰੀਆਂ ਤੋਂ ਉਹਦਾ ਪੈਰ ਤਿਲਕ ਗਿਆ, ਉਹ ਦਰਿਆ ਦੇ ਵਿੱਚ ਰੁੜ ਗਿਆ, ਪਾਣੀ ਦੇ ਵਿੱਚ ਰੁੜ ਗਿਆ। ਹਾਲੇ ਤੱਕ ਉਹ ਲੱਭਿਆ ਨਹੀਂ, ਉਹਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਯਾਨੀ ਕਿ ਇਹ ਲੋਕ ਆ, ਜੇਕਰ ਇਹਨਾਂ ਦੀ ਗਿਣਤੀ ਵੀ ਕਰੀਏ ਤਾਂ ਮ੍ਰਿਤਕਾਂ ਦੀ ਗਿਣਤੀ ਪਤਾ ਨਹੀਂ ਕਿੱਥੋਂ ਤੱਕ ਪਹੁੰਚ ਜਾਂਦੀ ਆ। ਹਰ ਰੋਜ਼ ਵੀਰੋ ਛੱਤਾਂ ਡਿੱਗ ਰਹੀਆਂ, ਹਰ ਰੋਜ਼ ਕੰਧਾਂ ਡਿੱਗ ਰਹੀਆਂ, ਹਰ ਰੋਜ਼ ਸੜਕਾਂ ਦੇ ਵਿੱਚ ਪਾੜ ਪੈ ਰਹੇ ਆ, ਹਰ ਰੋਜ਼ ਟੋਬਿਆਂ ਦੇ ਵਿੱਚ ਲੋਕ ਮਰ ਰਹੇ ਆ। ਜਲੰਧਰ ਦੇ ਵਿੱਚ ਹੈ ਇੱਕ ਦਮੋਰੀਆ ਪੁਲ, ਦਮੋਰੀਆ ਪੁਲ ਜਿਹਨੂੰ ਆਪਾਂ ਅੰਡਰਪਾਸ ਕਹਿੰਦੇ ਉਹ ਆ, ਉੱਤੋਂ ਦੀ ਰੇਲ ਗੱਡੀ ਲੰਘਦੀ ਆ। ਥੋੜ੍ਹਾ ਜਿਹਾ ਵੀ ਮੀਂਹ ਪਵੇ ਤੇ ਉੱਥੇ ਪਾਣੀ ਲੱਕ ਲੱਕ ਖੜ੍ਹ ਜਾਂਦਾ, ਕਿਉਂਕਿ ਹੁਣ ਜਲੰਧਰ ਦੇ ਵਿੱਚ ਪਿਛਲੇ ਚੌਵੀ ਘੰਟੇ 'ਚ ਮੀਂਹ ਬੇਹਿਸਾਬਾ ਪਿਆ, ਇਸ ਕਰਕੇ ਇੱਥੇ ਪਾਣੀ ਬਹੁਤ ਖੜ੍ਹਾ ਸੀ ਤੇ ਇੱਕ ਬੰਦਾ ਇੱਥੇ ਡੁੱਬਣ ਕਰਕੇ ਉਹਦੀ ਮੌਤ ਹੋ ਗਈ ਆ। ਇਹ ਘਟਨਾਵਾਂ ਵੀ ਵਾਪਰ ਰਹੀਆਂ। ਇੱਥੇ ਸਿੱਧੇ ਤੌਰ ਤੇ ਹੜ੍ਹ ਭਾਵੇਂ ਨਹੀਂ ਆਇਆ, ਪਰ ਜਦੋਂ ਪਾਣੀ ਲਗਾਤਾਰ ਵਰ ਰਿਹਾ ਤੇ ਮੌਤਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ।
ਪੰਜਾਬ ਹੋਰ ਕਿੰਨਾ ਕੁ ਮੁੱਕੂ, ਪੰਜਾਬ ਹੋਰ ਕੁਦਰਤ ਦੀ ਕਰੋਪੀ ਕਿੰਨੀ ਕੁ ਸਹਾਰੂ, ਪੰਜਾਬ ਦੇ ਹੋਰ ਕਿੰਨੇ ਕੁ ਪਿੰਡ ਪਾਣੀ ਦੀ ਮਾਰ ਦੇ ਵਿੱਚ ਆਉਣਗੇ, ਪੰਜਾਬ ਦੇ ਲੋਕ ਕਿਵੇਂ ਜ਼ਿੰਦਗੀ ਆਪਣੀ ਬਚਾ ਸਕਣਗੇ, ਇਹ ਵਕਤ ਨੇ ਬਿਆਨ ਕਰਨਾ। ਪਰ ਹੁਣ ਤੁਹਾਨੂੰ ਥੋੜ੍ਹੀ ਜਿਹੀ ਪੋਜ਼ੀਟਿਵ ਗੱਲ ਵੀ ਦੱਸ ਦਈਏ, ਪੰਜਾਬੀ ਪੰਜਾਬੀ ਦੀ ਇੰਨੀ ਮਦਦ ਕਰ ਰਿਹਾ ਵੀ ਪੁੱਛੋ ਕੁਝ ਨਾ, ਇੰਨੀ ਮਦਦ ਕਰ ਰਹੇ ਯਾਰ ਪੁੱਛੋ ਕੁਛ ਨਾ। ਜਦੋਂ ਗੁਜਰਾਤ ਦੇ ਵਿੱਚ ਸਮੱਸਿਆ ਆਉਂਦੀ ਆ, ਜਦੋਂ ਉੱਤਰਾਖੰਡ 'ਚ ਸਮੱਸਿਆ ਆਵੇ, ਜਦੋਂ ਮਹਾਰਾਸ਼ਟਰ 'ਚ ਸਮੱਸਿਆ ਆਵੇ, ਜਦੋਂ ਤਾਮਿਲਨਾਡੂ 'ਚ ਸਮੱਸਿਆ ਆਵੇ, ਪੰਜਾਬੀ ਵਹੀਰਾਂ ਘੱਤ ਕੇ ਪਹੁੰਚਦੇ ਆ। ਇਸ ਵੇਲੇ ਇੱਕੜ ਦੁੱਕੜ ਸੂਬਿਆਂ ਦੇ ਵਿੱਚੋਂ ਪੰਜਾਬੀਆਂ ਦੀ ਮਦਦ ਕਰਨ ਵਾਸਤੇ ਲੋਕ ਆਏ ਆ। ਪੰਜਾਬੀ ਹੀ ਪੰਜਾਬੀਆਂ ਨੂੰ ਬਚਾਈ ਜਾਂਦੇ ਆ, ਪੰਜਾਬੀ ਹੀ ਪੰਜਾਬੀਆਂ ਵਾਸਤੇ ਲੰਗਰ ਲਾਈ ਜਾਂਦੇ ਆ, ਪੰਜਾਬੀ ਹੀ ਪੰਜਾਬੀਆਂ ਵਾਸਤੇ ਰਾਹਤ ਕੈਂਪ ਲਾਈ ਜਾਂਦੇ ਆ, ਪੰਜਾਬੀ ਹੀ ਪੰਜਾਬੀਆਂ ਵਾਸਤੇ ਪੈਸੇ ਇਕੱਠੇ ਕਰੀ ਜਾਂਦੇ ਆ, ਪੰਜਾਬੀ ਹੀ ਪੰਜਾਬੀਆਂ ਨੂੰ ਦੇਈ ਜਾਂਦੇ ਆ। ਇਹ ਸਥਿਤੀ ਆ। ਮੈਨੂੰ ਲੱਗਦਾ ਵੀ ਉਹਨਾਂ ਦਾ ਕਲਚਰ ਨਹੀਂ, ਉਹਨਾਂ ਦਾ ਸੱਭਿਆਚਾਰ ਨਹੀਂ ਹੋਰ ਸੂਬਿਆਂ ਦਾ ਕਿ ਅਸੀਂ ਦੂਜੀ ਥਾਂ ਦੇ ਉੱਤੇ ਜਾ ਕੇ ਮਦਦ ਵੀ ਕਰੀਏ, ਜਦ ਕਿ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਆ। ਬੰਦਾ ਬੰਦੇ ਦੇ ਕੰਮ ਆਉਂਦਾ। ਸ਼ਾਇਦ ਉਹਨਾਂ ਦੇ ਸੱਭਿਆਚਾਰ 'ਚ ਇਹ ਗੱਲ ਸ਼ਾਮਲ ਨਹੀਂ ਹੋਣੀ, ਸ਼ਾਇਦ ਆਉਂਦੇ ਸਮੇਂ ਦੇ ਵਿੱਚ ਇਹ ਗੱਲ ਸ਼ਾਮਲ ਹੋ ਵੀ ਜਾਵੇ। ਪਰ ਹੁਣ ਆਉਂਦੇ ਸਮੇਂ ਦੇ ਵਿੱਚ ਕੀ ਹੋਣਾ? ਆਉਂਦੇ ਸਮੇਂ ਦੇ ਵਿੱਚ ਮਹਾਮਾਰੀ ਬਹੁਤ ਫੈਲਣੀ ਹੈ। ਗੁਸਤਾਖੀ ਮਾਫ, ਮੈਂ ਕੋਈ ਕੁੜੱਤਣ ਵਾਲੀ ਗੱਲ ਨਹੀਂ ਕਹਿੰਦਾ ਵੀ ਜਾਂ ਕੋਈ ਮਾੜਾ ਸੋਚਦੇ ਹੋਈਏ, ਪਰ ਆਉਂਦੇ ਸਮੇਂ ਦੇ ਵਿੱਚ ਬਹੁਤ ਮਹਾਮਾਰੀ ਫੈਲ ਸਕਦੀ ਆ, ਕਿਉਂਕਿ ਬਹੁਤ ਕੁਝ ਹਾਲੇ ਹੋਣਾ ਬਾਕੀ ਆ। ਜਦੋਂ ਪਾਣੀ ਲੱਥ ਗਿਆ ਨਾ, ਅਸਲ ਦੇ ਵਿੱਚ ਉਦੋਂ ਪਤਾ ਲੱਗਣਾ ਕਿ ਭਾਈ ਕੀ ਤੋਂ ਕੀ ਬਣ ਗਿਆ। ਸਾਨੂੰ ਦਰਿਆ ਟੁੱਟਿਆਂ ਦਾ ਪਤਾ ਲੱਗ ਗਿਆ, ਸਾਨੂੰ ਸਭ ਕੁਝ ਦਾ ਪਤਾ ਲੱਗ ਗਿਆ, ਪਰ ਜੋ ਕੁਝ ਹੋਣਾ ਉਹਦੇ ਬਾਰੇ ਵੀ ਅੰਦਾਜ਼ਾ ਲਾਉਣਾ ਚਾਹੀਦਾ। ਤੁਸੀਂ ਬਿਆਸ ਦੇ ਵੱਲ ਜਾਓ, ਤੁਸੀਂ ਸੁਲਤਾਨਪੁਰ ਲੋਧੀ ਦੇ ਵੱਲ ਜਾਓ, ਤੁਸੀਂ ਅਜਨਾਲਾ ਦੇ ਵੱਲ ਜਾਓ, ਤੁਸੀਂ ਫਿਰੋਜ਼ਪੁਰ ਦੇ ਵੱਲ ਜਾਓ, ਤੁਸੀਂ ਪਠਾਨਕੋਟ ਦੇ ਵੱਖ-ਵੱਖ ਪਿੰਡਾਂ ਨੂੰ ਦੇਖੋ, ਤੁਹਾਨੂੰ ਇਉਂ ਲੱਗਦਾ ਵੀ ਜਿੱਥੋਂ ਤੱਕ ਤੁਹਾਡੀ ਅੱਖ ਦੀ ਮਾਰ ਆ ਇਕੱਲਾ ਪਾਣੀ ਆ। ਜਿਵੇਂ ਕਿ ਆਪਾਂ ਵਿਦੇਸ਼ਾਂ ਵੱਲ ਜਾਂਦੇ ਹੁੰਦੇ, ਬੀਚ ਤੇ ਜਾਂਦੇ, ਜਦੋਂ ਉਹ ਬੀਚ ਤੇ ਜਾ ਕੇ ਜਿੱਥੋਂ ਤੱਕ ਅੱਖ ਦੀ ਮਾਰ ਹੁੰਦੀ ਤੁਹਾਨੂੰ ਪਾਣੀ ਨਜ਼ਰ ਆਉਂਦਾ। ਹੁਣ ਵੀ ਤੁਹਾਨੂੰ ਪੰਜਾਬ ਦੇ ਵਿੱਚ ਹੜ੍ਹ ਵਾਲੇ ਖੇਤਰਾਂ ਦੇ ਵਿੱਚ ਅੱਖ ਦੀ ਮਾਰ ਦੇ ਵਿੱਚ ਸਿਰਫ ਤੇ ਸਿਰਫ ਪਾਣੀ ਆਉਂਦਾ। ਮੈਨੂੰ ਕੱਲ੍ਹ ਮੇਰੇ ਦੋਸਤਾਂ ਨੇ ਦੱਸਿਆ, ਕਹਿੰਦੇ ਜੀ ਅਸੀਂ ਜਿੱਥੇ ਜਾ ਕੇ ਆਏ ਸੋਲਾਂ ਪਿੰਡ ਡੁੱਬ ਗਏ ਆ, ਲਗਾਤਾਰ ਬਿਲਕੁਲ ਨਾਲ ਨਾਲ ਵਸਦੇ ਸੋਲਾਂ ਪਿੰਡ ਡੁੱਬੇ ਆ। ਮੈਂ ਸੋਚਿਆ ਮਨ ਦੇ ਵਿੱਚ ਵੀ ਜੇਕਰ ਇੱਕ ਵਰਗ ਕਿਲੋਮੀਟਰ ਦੇ ਵਿੱਚ ਇੱਕ ਪਿੰਡ ਹੋਵੇ ਜਾਂ ਅੱਧੇ ਦੇ ਵਿੱਚ ਵੀ ਹੋਵੇ, ਮੰਨ ਲਓ ਅੱਧੇ ਵਰਗ ਕਿਲੋਮੀਟਰ ਦੇ ਵਿੱਚ ਇੱਕ ਪਿੰਡ ਹੋਵੇ ਤੇ ਇੱਕ ਪਿੰਡ ਤੋਂ ਦੂਜੇ ਪਿੰਡ ਦਾ ਫਾਸਲਾ ਜਿਹੜਾ ਉਹ ਇੱਕ ਕਿਲੋਮੀਟਰ ਹੋਵੇ, ਕਿਉਂਕਿ ਨਾਲ ਨਾਲ ਤਾਂ ਹੁੰਦੇ ਨਹੀਂ, ਇੱਕ ਕਿਲੋਮੀਟਰ ਦਾ ਫਾਸਲਾ ਮੰਨ ਲਓ, ਅੱਧੇ ਕਿਲੋਮੀਟਰ 'ਚ ਇੱਕ ਪਿੰਡ ਮੰਨ ਲਓ। ਤੁਸੀਂ ਦੇਖੋ ਵੀ ਜੇਕਰ ਸੋਲਾਂ ਪਿੰਡ ਡੁੱਬੇ ਆ ਤੇ ਚੌਵੀ ਕਿਲੋਮੀਟਰ ਤਾਂ ਤੁਹਾਨੂੰ ਲਗਾਤਾਰ ਇੱਕ ਥਾਂ ਤੇ ਪਾਣੀ ਦਿਸੀ ਜਾਂਦਾ। ਇਹ ਹਾਲਾਤ ਆ ਇਸ ਵੇਲੇ ਪੰਜਾਬ ਦੇ। ਇਸ ਪੰਜਾਬ ਨੂੰ ਡੋਬਣ ਵਾਲੇ ਵੀ ਆਪਾਂ ਨੂੰ ਪਤਾ ਤੇ ਪੰਜਾਬ ਬਚਦਾ ਕਿਵੇਂ ਆ ਇਹ ਵੀ ਆਪਾਂ ਨੂੰ ਪਤਾ। ਪੰਜਾਬ ਦੇ ਡੁੱਬੇ ਹੋਏ ਲੋਕਾਂ ਦੇ ਉੱਤੇ ਸਿਆਸਤ ਕੌਣ ਕਰਦਾ ਇਹ ਵੀ ਪਤਾ, ਤੇ ਪੰਜਾਬ ਦੇ ਮਰਦੇ ਲੋਕਾਂ ਦੇ ਵਿੱਚ ਜਾਨ ਪਾਉਣ ਦੀ ਕੋਸ਼ਿਸ਼ ਕੌਣ ਕਰਦੇ ਆਪਾਂ ਨੂੰ ਇਹ ਵੀ ਪਤਾ। ਪ੍ਰਧਾਨ ਮੰਤਰੀ ਸਾਹਿਬ ਦੇ ਕੋਲੋਂ ਸੱਠ ਹਜ਼ਾਰ ਕਰੋੜ ਰੁਪਈਆ ਮੰਗਿਆ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਮੰਗ ਕੀਤੀ ਆ।
ਪੰਜਾਬ ਦੇ ਬੀਜੇਪੀ ਨੇਤਾ ਇਹ ਗੱਲ ਕਹਿੰਦੇ ਜੀ ਜੇਕਰ ਹਰਿਆਣੇ ਦੇ ਨਾਲ ਬਣਾ ਕੇ ਰੱਖੀ ਹੁੰਦੀ, ਪਾਣੀ ਦਿੱਤਾ ਹੁੰਦਾ, ਉਹ ਆਪਣੀ ਮਦਦ ਕਰਨ ਵਾਸਤੇ ਨਾ ਆਉਂਦੇ। ਹੱਥ ਜੋੜ ਕੇ ਬੇਨਤੀ ਹੈ, ਤਮਾਸ਼ਾ ਨਾ ਕਰੋ, ਤਮਾਸ਼ਾ ਵੀਰੋ ਬੰਦ ਕਰੋ। ਇਹ ਤਮਾਸ਼ੇ ਦੀ ਘੜੀ ਨਹੀਂ ਆ, ਇਹ ਤਮਾਸ਼ੇ ਦਾ ਵੇਲਾ ਨਹੀਂ ਆ। ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਫਗਾਨਿਸਤਾਨ ਦੇ ਵਿੱਚ ਆਇਆ ਭੁਚਾਲ ਦਿਸ ਗਿਆ। ਚਲੋ ਦਿਸਣਾ ਵੀ ਚਾਹੀਦਾ, ਉੱਥੇ ਵੀ ਨੁਕਸਾਨ ਹੋਇਆ ਲੋਕਾਂ ਦਾ, ਅੱਠ ਸੌ ਤੋਂ ਵੱਧ ਲੋਕ ਮਰੇ ਆ, ਛੇ ਤੀਬਰਤਾ ਵਾਲਾ ਭੁਚਾਲ ਸੀ ਜਿਹੜਾ ਕੱਲ੍ਹ ਆਇਆ। ਪ੍ਰਧਾਨ ਮੰਤਰੀ ਸਾਹਿਬ ਨੇ ਲੰਮਾ ਚੌੜਾ ਟਵੀਟ ਕੀਤਾ, ਕਹਿੰਦੇ ਜੀ ਅਸੀਂ ਅਫਗਾਨਿਸਤਾਨ ਦੇ ਨਾਲ ਖੜੇ ਆ, ਤੇ ਵੀਰ ਜੀ ਪੰਜਾਬ ਦੇ ਨਾਲ ਵੀ ਖੜੋ। ਪ੍ਰਧਾਨ ਮੰਤਰੀ ਸਾਹਿਬ, ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਅਫਗਾਨਿਸਤਾਨ ਤੋਂ ਦੂਰ ਆ ਕਿ ਨੇੜੇ ਆ? ਤੁਸੀਂ ਇੱਕ ਟਵੀਟ ਨਹੀਂ ਕੀਤਾ, ਤੁਸੀਂ ਇੱਕ ਵਾਰ ਆਹ ਗੱਲ ਨਹੀਂ ਕਹੀ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ, ਪੰਜਾਬ ਦੇ ਲਈ ਅਸੀਂ ਖਜ਼ਾਨੇ ਦੇ ਮੂੰਹ ਖੋਲ ਦਿਆਂਗੇ, ਪੰਜਾਬੀ ਸਾਡੇ ਆਪਣੇ ਹਨ। ਉਦਾਂ ਆਪਾਂ ਵੋਟਾਂ ਦੇ ਵੇਲੇ ਗੱਲ ਕਹਿੰਦੇ ਕਿ ਪੰਜਾਬ ਹਮਾਰੇ ਸਾਂਸ ਮੇਂ ਬਸਤਾ ਹੈ, ਪੰਜਾਬ ਕੀ ਹਮ ਸੌਗੰਧ ਖਾਤੇ ਹੈਂ, ਇਹ ਪੰਜਾਬ ਹਮਾਰਾ ਦਿਲ ਹੈ, ਪੰਜਾਬ ਕੀ ਮਿੱਟੀ ਜ਼ਰਖੇਜ਼ ਹੈ। ਇਹ ਮਿੱਟੀ ਤਾਂ ਖਤਮ ਹੋ ਰਹੀ ਆ। ਜੇ ਤੁਸੀਂ ਅਫਗਾਨਿਸਤਾਨ ਦਾ ਫਿਕਰ ਕਰਦੇ, ਤੁਸੀਂ ਪੰਜਾਬ ਦਾ ਵੀ ਕਰੋ। ਕਹਿਓ, ਤੁਸੀਂ ਇੱਕ ਵਾਰੀ ਕਹੋ ਤਾਂ ਸਹੀ ਕਿ ਭਾਈ ਇਹ ਸਾਡਾ ਦਿਲ ਆ, ਇਹ ਪੰਜਾਬ ਆ ਜਿਹੜਾ, ਇਹਦੇ ਬਿਨਾਂ ਭਾਰਤ ਦਾ ਵੀ ਉਹ ਰੂਪ ਨਹੀਂ ਰਹਿੰਦਾ ਗਾ ਜੇਕਰ ਪੰਜਾਬ ਨਾ ਹੋਵੇ। ਇੱਕ ਵਾਰ ਤਾਂ ਗੱਲ ਕਹੋ, ਪਰ ਇਉਂ ਤੁਸੀਂ ਕਹਿੰਦੇ ਨਹੀਂ। ਤੇ ਨੈਸ਼ਨਲ ਮੀਡੀਆ, ਗੋਦੀ ਮੀਡੀਆ ਖਾਸ ਕਰਕੇ, ਉਹਨੇ ਜਿਹੜੀ ਬੇਸ਼ਰਮੀ ਧਾਰੀ ਆ, ਉਹਦੇ ਉੱਤੇ ਵੀ ਮੈਨੂੰ ਦੁੱਖ ਹੁੰਦਾ, ਕਿਉਂਕਿ ਉਹ ਪਤਾ ਕੀ ਕਹਿੰਦਾ ਹੁੰਦਾ, ਜੇ ਮਾੜੀ ਮੋਟੀ ਵੀ ਕਿਤੇ ਗੱਲ ਹੋਵੇ, ਕਿਤੇ ਕੁਝ ਵਾਪਰ ਜੇ ਨਾ, ਇਹ ਪੰਜਾਬੀ ਤੋਂ ਐਸੇ ਕਰਤੇ ਹੈਂ, ਇਹ ਹੁੜਦੰਗ ਮਚਾਤੇ ਹੈਂ, ਨਸ਼ਾ ਕਰਤੇ ਹੈਂ, ਇਹ ਪੰਜਾਬੀ ਬਦਮਾਸ਼ੀ ਕਰਤੇ ਹੈਂ, ਆਹ ਤਾਂ ਗੱਲ ਤੁਸੀਂ ਕਹਿ ਦਿੰਦੇ ਆ। ਹੁਣ ਆਖੋ ਨਾ, ਮੇਰੀ ਬੇਨਤੀ ਆ ਸਾਰੇ ਟੀਵੀ ਚੈਨਲਾਂ ਵਾਲਿਆਂ ਨੂੰ ਇਹ ਭਾਈ ਤੁਸੀਂ ਆਓ, ਬੰਨਾਂ ਦੇ ਉੱਤੇ ਆਓ, ਤੁਹਾਨੂੰ ਧੁੱਸੀ ਬੰਨ ਦਿਖਾਈਏ, ਧੁੱਸੀ ਬੰਨ ਲਾਉਂਦੇ ਲੋਕ ਦਿਖਾਈਏ, ਤੁਹਾਨੂੰ ਦਿਖਾਈਏ ਵੀ ਪੰਜਾਬੀ ਪਾਣੀ ਦੇ ਵਿੱਚ ਖੜੇ ਕਿਵੇਂ ਹੱਸਦੇ ਆ, ਤੁਹਾਨੂੰ ਦਿਖਾਈਏ ਪੰਜਾਬੀ ਪਾਣੀ ਨੂੰ ਬੰਨ ਕਿਵੇਂ ਮਾਰਦੇ ਆ। ਜੇ ਇਹ ਸਾਰਾ ਉੜਤਾ ਪੰਜਾਬ ਹੋਵੇ ਫਿਰ ਬੰਨ ਨਹੀਂ ਵੱਜਦਾ, ਪਰ ਇਹ ਬੰਨ ਲਾਈ ਜਾਂਦੇ ਆ। ਇਹਨਾਂ ਨੂੰ ਕੋਈ ਸਹਿਯੋਗ ਨਹੀਂ ਨੈਸ਼ਨਲ ਮੀਡੀਆ ਦਾ, ਇਹ ਫਿਰ ਵੀ ਲੱਗੇ ਪਏ ਆ। ਇਹਨਾਂ ਲੋਕਾਂ ਦੇ ਜਜ਼ਬੇ ਦਾ ਸਤਿਕਾਰ ਕਰਨਾ ਬਣਦਾ। ਤੁਸੀਂ ਹਮੇਸ਼ਾ ਤਿਰਸਕਾਰ ਦੇ ਪਾਤਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਹਮੇਸ਼ਾ ਮਾੜੀ ਗੱਲ ਕੀਤੀ ਆ। ਇਹ ਲੋਕ ਚੰਗੇ ਵੀ ਬਹੁਤ ਆ। ਹਾਂ, ਸਾਡੇ 'ਚ ਖਾਮੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪਾਣੀ ਪੀ ਪੀ ਕੇ ਨਿੰਦੀ ਜਾਈਏ। ਤੇ ਜੇ ਪਾਣੀ ਪੀਣਾ ਹੀ ਆ ਤਾਂ ਫਿਰ ਆ ਜਾਓ ਹੁਣ ਪੀਓ, ਇੱਥੇ ਬਹੁਤ ਸਾਰਾ ਪਾਣੀ ਆਇਆ, ਇਹੀ ਪੀ ਕੇ ਨਿੰਦ ਲਓ ਅੱਜ ਸਾਹਮਣੇ ਖੜ ਕੇ। ਸੋ ਭਾਈ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ। ਪੰਜਾਬ ਦੇ ਖਿਲਾਫ ਸਿਆਸਤਾਂ ਵੀ ਹੋ ਰਹੀਆਂ। ਪੰਜਾਬ ਦੇ ਬੰਨ ਮੈਨੂੰ ਲੱਗਦਾ ਨਾ ਵੀ ਤੋੜਨ ਵਾਲੇ ਬਹੁਤ ਆ। ਪੰਜਾਬ ਦੇ ਬੰਨ ਟੁੱਟਦੇ ਆ ਨਾ ਜਦੋਂ, ਇਉਂ ਲੱਗਦਾ ਵੀ ਤੋੜ ਦਿੱਤੇ ਗਏ ਆ, ਇਉਂ ਲੱਗਦਾ ਵੀ ਸਦੀਆਂ ਤੋਂ ਹੀ, ਦਹਾਕਿਆਂ ਤੋਂ ਹੀ ਪੰਜਾਬੀ ਜਿਹੜੇ ਕਿ ਵੱਖ-ਵੱਖ ਮੁਸ਼ਕਲਾਂ ਨਾਲ ਜੂਝਦੇ ਆ, ਇਹ ਹੁਣ ਵੀ ਉਸੇ ਤਰੀਕੇ ਦੇ ਨਾਲ ਉਸੇ ਪਾਸੇ ਨੂੰ ਤੋਰੇ ਜਾ ਰਹੇ ਆ। ਹਰ ਸਾਲ ਬੰਨ ਟੁੱਟਦੇ ਆ, ਹਰ ਸਾਲ ਬੰਨ ਟੁੱਟਦੇ, ਹਰ ਸਾਲ ਬੰਨ ਟੁੱਟਦੇ ਆ, ਐਤਕੀ ਫਿਰ ਟੁੱਟ ਗਏ ਆ।
ਪਤਾ ਨਹੀਂ ਕਿੰਨੇ ਕੁ ਪੰਜਾਬੀਆਂ ਦੀ ਹੋਰ ਮੌਤ ਹੋਵੇ ਤੇ ਫਿਰ ਇਹ ਬੰਨ੍ਹ ਮਜ਼ਬੂਤ ਹੋਣੇ ਆ। ਪਤਾ ਨਹੀਂ ਕਿੰਨੇ ਕੁ ਪੰਜਾਬੀ, ਕਿੰਨੇ ਕੁ ਬੱਚੇ, ਕਿੰਨੀਆਂ ਕੁ ਭੈਣਾਂ ਦੀ ਹੋਰ ਮੌਤ ਚਾਹੁੰਦੇ ਆ, ਫਿਰ ਇਹਦੇ ਬਾਰੇ ਸੋਚਿਆ ਜਾਊਗਾ। ਸਿਆਸਤਦਾਨੋਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪੰਜਾਬ ਦੇ ਪ੍ਰਤੀ ਸੁਹਿਰਦ ਹੋਵੇ। ਤੇ ਮੇਰੀ ਬੇਨਤੀ ਹੈ ਜੀ ਕਿ ਇਸ ਵੇਲੇ ਕਲਾਕਾਰ ਭਾਈਚਾਰੇ ਨੇ ਬਹੁਤ ਮਦਦ ਕੀਤੀ ਆ। ਐਮੀ ਵਿਰਕ ਦੀ ਗੱਲ ਕਰੀਏ, ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਮੀਕਾ ਸਿੰਘ ਦੀ ਗੱਲ ਕਰੀਏ, ਸੋਨੂ ਸੂਦ ਤੇ ਸੰਜੇ ਦੱਤ ਤੇ ਹੋਰ ਬੜੀਆਂ ਸ਼ਖਸੀਅਤਾਂ, ਗਿੱਪੀ ਗਰੇਵਾਲ, ਨਿਮਰਤ ਖਹਿਰਾ ਤੇ ਰੇਸ਼ਮ ਸਿੰਘ ਅਨਮੋਲ, ਤੇ ਉਧਰ ਗੱਲ ਕਰੀਏ ਜਸਬੀਰ ਜੱਸੀ, ਜਸ ਬਾਜਵਾ, ਇੰਦਰਜੀਤ ਨਿੱਕੂ, ਕਿਹਦੀ ਕਿਹਦੀ ਗੱਲ ਕਰੀਏ, ਬਹੁਤ ਸਾਰੇ ਕਲਾਕਾਰਾਂ ਨੇ ਬਹੁਤ ਸਾਰੀ ਮਦਦ ਕੀਤੀ ਆ, ਬੜੇ ਹੋਰ ਕਰਨਗੇ। ਕਰਨ ਔਜਲਾ ਨੇ ਵੋਟ ਦਿੱਤੀ ਆ, ਕਿੰਨੀ ਚੰਗੀ ਗੱਲ ਆ। ਸੋ ਐਤਕੀ ਜਿੰਮੀ ਸ਼ੇਰਗਿੱਲ ਹੋਰਾਂ ਨੇ ਆ ਰਾਜ ਕੁੰਦਰਾ ਹੋਰਾਂ ਦੇ ਵੱਲੋਂ ਬੜੀ ਮਦਦ ਕੀਤੀ ਗਈ ਆ। ਉਹ ਜਿਹਨਾਂ ਨੇ ਫਿਲਮ ਬਣਾਈ ਹੈਗੀ ਜੀ ਪੰਜਾਬੀ ਆ ਗਏ ਓਏ, ਉਹਨਾਂ ਨੇ ਬੜੀ ਮਦਦ ਕੀਤੀ ਆ। ਉਹਦੇ ਪ੍ਰੋਡਿਊਸਰ ਨੇ ਗੱਲ ਕਹੀ ਆ ਵੀ ਸਾਡਾ ਚਿੱਤ ਨਹੀਂ ਸੀ ਕਰਦਾ ਕਿ ਇਸ ਮੌਸਮ ਦੇ ਵਿੱਚ, ਇਸ ਹਾਲਾਤ ਦੇ ਵਿੱਚ ਫਿਲਮ ਰਿਲੀਜ਼ ਕਰੀਏ, ਪਰ ਸਾਡੇ ਟੱਬਰ ਦਾ ਸਾਰਾ ਪੈਸਾ ਇਹਦੇ ਉੱਤੇ ਲੱਗ ਚੁੱਕਿਆ, ਸਾਨੂੰ ਇਹ ਫਿਲਮ ਰਿਲੀਜ਼ ਕਰਨੀ ਪੈਣੀ ਆ। ਆਪਾਂ ਇਹਨਾਂ ਗੱਲਾਂ ਨੂੰ ਵੀ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਕਿਸੇ ਦੀ ਉਮਰ ਭਰ ਦੀ ਪੂੰਜੀ ਲੱਗੀ ਹੋ ਸਕਦੀ ਆ। ਸੋ ਆਓ ਆਪਾਂ ਸਾਰੇ ਕੰਮ ਬਰਾਬਰ ਰੱਖਣੇ ਆ, ਪਰ ਪੰਜਾਬ ਵੀ ਬਚਾਉਣਾ। ਪੰਜਾਬ ਦੇ ਨਾਲ ਨਾਲ ਜੇ ਗੱਲ ਕਰੀਏ ਅਸੀਂ ਹਿਮਾਚਲ ਪ੍ਰਦੇਸ਼ ਦੀ, ਉੱਥੇ ਲਗਾਤਾਰ ਮੀਂਹ ਪਈ ਜਾਂਦਾ। ਸ਼ਿਮਲਾ ਦੇ ਵਿੱਚ ਕੋਟ ਖਾਈ ਤੇ ਹੋਰ ਪਿੰਡਾਂ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਹੈ, ਚਾਰ ਮੌਤਾਂ ਹੋ ਗਈਆਂ। ਹਿਮਾਚਲ ਪ੍ਰਦੇਸ਼ ਕੁਦਰਤੀ ਆਫਤ ਪੀੜਤ ਸੂਬਾ ਐਲਾਨ ਦਿੱਤਾ ਗਿਆ। ਚੰਡੀਗੜ੍ਹ ਮਨਾਲੀ ਫੋਰ ਲੇਨ ਸਮੇਤ ਪੰਜ ਹਾਈਵੇ ਤੇ ਅੱਠ ਸੌ ਸੜਕਾਂ ਬੰਦ ਪਈਆਂ। ਕੇਦਾਰਨਾਥ ਯਾਨੀ ਕਿ ਉੱਤਰਾਖੰਡ ਨੈਸ਼ਨਲ ਹਾਈਵੇ ਤੇ ਲੈਂਡ ਸਲਾਈਡਿੰਗ ਹੋਈ ਹੈ, ਦੋ ਮੌਤਾਂ ਤੇ ਛੇ ਜ਼ਖਮੀ ਹੋਏ ਆ। ਚਾਰ ਧਾਮ ਤੇ ਹੇਮਕੁੰਡ ਯਾਤਰਾ ਪੰਜ ਸਤੰਬਰ ਤੱਕ ਰੱਦ ਕਰ ਦਿੱਤੀ ਗਈ ਆ। ਹਰਿਆਣੇ ਦੇ ਵਿੱਚ ਵੀ ਛੇ ਜ਼ਿਲ੍ਹੇ ਹੜ੍ਹ ਦੀ ਮਾਰ ਦੇ ਵਿੱਚ ਆ ਤੇ ਸਰਕਾਰੀ ਅੰਕੜੇ ਗੱਲ ਕਹਿੰਦੇ ਕਿ ਉੱਥੇ ਢਾਈ ਲੱਖ ਏਕੜ ਫਸਲ ਬਰਬਾਦ ਹੋ ਗਈ ਆ, ਜਿਵੇਂ ਕਿ ਪੰਜਾਬ ਦੇ ਵਿੱਚ ਸਾਢੇ ਤਿੰਨ ਲੱਖ ਏਕੜ ਤੋਂ ਵੱਧ ਬਰਬਾਦ ਹੋਈ ਆ। ਸੋ ਸਾਰੇ ਹੀ ਸੂਬੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਕੇਂਦਰ ਮਦਦ ਕਰੇ ਤੇ ਪੰਜਾਬ ਜ਼ਿੰਦਾਬਾਦ ਰਵੇ, ਪੰਜਾਬੀ ਜ਼ਿੰਦਾਬਾਦ ਰਵੇ, ਇਹਦੀ ਕਾਮਨਾ ਕਰਦੇ ਹਾਂ।